ਨੋਟਸ ਦੇ ਵਿੱਚ ਸਾਰਾ ਕੁਝ ਜਮਾਬੰਦੀ ਦਾ ਯਾਰ, ਇਹਦੀ ਕੋਈ ਵੈਲਿਊ ਨਹੀਂ। ਉਹ ਸਰ, ਵੈਲਿਊ ਤੈਨੂੰ ਨਹੀਂ ਪਤਾ, ਮੈਂ ਹੁਣ ਕਿਵੇਂ ਸਮਝਾਵਾਂ ਯਾਰ? ਸਰ, ਜਮਾਬੰਦੀ ਦੀ ਰਬੜ ਤਾਂ ਵੇਖ ਸਕਦੇ, ਜਮਾਬੰਦੀ ਸਰ, ਰਬੜ ਤਾਂ ਵੇਖ ਸਕਦੇ ਨਾ ਤੁਸੀਂ। ਜਮਾਬੰਦੀ ਅਸੀਂ ਤੁਹਾਡੀ ਮਾਲਕ ਭਾਗ ਦੀ ਬਣੀ ਹੋਈ ਹੈ। ਉਹਦੇ ਵੇਖੋ, ਆਓ ਯਾਰ, ਹੌਲੀ ਹੌਲੀ। ਪਟਵਾਰੀ ਸਾਹਿਬ ਨੂੰ ਸੱਦੋ। ਇਹ ਧੱਕਾ।
ਥਾਣਾ ਮੱਲਾਂਵਾਲਾ ਅਧੀਨ ਪੈਂਦਾ ਪਿੰਡ ਕਾਮਲਵਾਲੇ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਜਿੱਥੇ ਕਿ ਦੱਸਿਆ ਜਾ ਰਿਹਾ ਕਿ ਅੱਜ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਵੱਲੋਂ, ਤਹਿਸੀਲਦਾਰ ਸਾਹਿਬ ਔਰ ਐਸਡੀਐਮ, ਤਹਿਸੀਲਦਾਰ, ਸਾਰੇ ਪ੍ਰਸ਼ਾਸਨ ਵੱਲੋਂ, ਅ, ਜੀਰਾ ਪ੍ਰਸ਼ਾਸਨ ਵੱਲੋਂ ਅੱਜ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ। ਕਰੀਬ ਦੱਸੀ ਜਾ ਰਹੀ ਕਿ ਅਠੱਤੀ ਛੱਤੀ ਕਿੱਲੇ ਜ਼ਮੀਨ ਇੱਥੇ ਹੈਗੀ ਹੈ, ਜਿਸ ਤੇ ਵੱਡੇ ਪੱਧਰ ਤੇ ਜਿਹੜਾ ਕਰੀਬ ਦੱਸਿਆ ਜਾ ਰਿਹਾ ਸੱਤਰ ਅੱਸੀ ਸਾਲ ਤੋਂ ਅ, ਜਿਹੜੇ ਕਿਸਾਨ ਮਜ਼ਦੂਰ ਇਹ ਜ਼ਮੀਨ ਵਾਹੀ ਯੋਗ ਉਹਨਾਂ ਬਣਾਈ ਔਰ ਜ਼ਮੀਨ ਇਹ ਵਾਹ ਰਹੇ ਹੈਗੇ ਆ ਔਰ ਆਪਣਾ ਜਿਹੜਾ ਰੋਜ਼ਗਾਰ ਇਸ ਜ਼ਮੀਨ ਤੋਂ ਕਰ ਰਹੇ ਹੈਗੇ ਆ। ਔਰ ਸੱਤ ਅੱਠ ਪਰਿਵਾਰ ਕਰੀਬ ਛੱਤੀ ਅਠੱਤੀ ਕਿੱਲੇ ਜ਼ਮੀਨ ਜਿਹੜੇ ਇਸ ਪਿੰਡ ਦੀ ਦੱਸੀ ਜਾ ਰਹੀ। ਪ੍ਰਸ਼ਾਸਨ ਅੱਜ ਪੂਰੀ ਤਿਆਰੀ ਦੇ ਨਾਲ ਆਇਆ, ਲੇਕਿਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਨੌਜਵਾਨ ਬੀਬੀਆਂ ਬੀਬੀਆਂ ਮਜ਼ਦੂਰਾਂ, ਬਜ਼ੁਰਗਾਂ ਨੇ ਅੱਜ ਇੱਕ ਵਾਰ ਜਿਹੜਾ ਅ, ਫੇਰ ਜਿਹੜਾ ਇਸ ਅ, ਖਿੱਚਾਤਾਣੀ ਦੇ ਵਿੱਚ ਜਿਹੜਾ ਪ੍ਰਸ਼ਾਸਨ ਨੂੰ ਅੱਜ ਵਾਪਸ ਮੋੜਿਆ ਹੈਗਾ। ਪ੍ਰਸ਼ਾਸਨ ਜਿਹੜਾ ਅੱਜ ਕਬਜ਼ਾ ਲੈਣ ਦੇ ਵਿੱਚ ਕਾਮਯਾਬ ਨਹੀਂ ਹੋਇਆ। ਸੋ ਦੇਖਦੇ ਹਾਂ ਮੌਕੇ ਤੇ ਤਸਵੀਰਾਂ ਤੇ ਕਰਦੇ ਹਾਂ ਗੱਲ। ਹਾਂਜੀ ਭਾਈ ਸਾਹਿਬ ਜੀ, ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਇਹ ਕੀ ਮਸਲਾ ਜੀ ਪਿੰਡ ਕਾਮਲ ਵਾਲੇ ਚ?
ਮਸਲਾ ਇਹ ਵੀ ਜਿਹੜਾ ਹੈਗਾ ਸੀ, ਆਬਾਦਕਾਰਾਂ ਨੇ ਜ਼ਮੀਨਾਂ ਜਿਹੜੀਆਂ ਉੱਨੀ ਸੌ ਤਰੇਹਠ ਤੋਂ ਲੈ ਕੇ ਪੁੱਟ ਕੇ ਆਬਾਦ ਕੀਤੀਆਂ ਹੈ।
ਹੂੰ ਹੂੰ
ਇਹ ਜ਼ਮੀਨ ਦੇ ਵਿੱਚ ਅੱਠ ਤੋਂ ਦਸ ਘਰ ਨੇ ਜਿਹੜੇ ਆਪਣੀ ਜ਼ਮੀਨ ਹੈ, ਜਿਹੜਾ ਪਿਤਾ ਪੁਰਖੀ ਜਿਹੜਾ ਕਿੱਤਾ ਉਹ ਕਰ ਰਹੇ ਆ, ਤੇ ਪ੍ਰਸ਼ਾਸਨ ਆ ਜਿਹੜਾ ਉਹਨਾਂ ਨੂੰ ਧੱਕੇ ਨਾਲ ਜਿਹੜਾ ਖਦੇੜਨਾ ਚਾਹੁੰਦਾ ਵਾ, ਤੇ ਉਹ ਜਿਹੜਾ ਇਹ ਜਥੇਬੰਦੀ ਦਾ ਐਲਾਨ ਆ ਵੀ ਆਬਾਦਕਾਰਾਂ ਨੂੰ ਮਾਲਕੀ ਹੱਕ ਚਾਹੀਦੇ ਆ, ਉਹ ਇਹ ਪ੍ਰਸ਼ਾਸਨ ਨੂੰ ਜਿਹੜਾ ਇਸ ਪੈਲੀਆਂ ਤੇ ਕਾਬਜ਼ ਨਹੀਂ ਹੋਣ ਦਿਆਂਗੇ।
ਹੂੰ ਹੂੰ ਹਾਂਜੀ।
ਪਹਿਲਾਂ ਵੀ ਪ੍ਰਸ਼ਾਸਨ ਨੇ ਨੌਂ ਤਰੀਕ ਨੂੰ ਵੀ ਸਾਨੂੰ ਪਤਾ ਲੱਗਾ ਸੀ ਕਿ ਗੁਪਤ ਆਉਣ ਦੀ ਕੋਸ਼ਿਸ਼ ਕੀਤੀ ਸੀ, ਤੇ ਅਸੀਂ ਗਾੜੀ ਜਿਹੜਾ ਆਪਦਾ ਵੱਡਾ ਇਕੱਠ ਕੀਤਾ ਸੀ। ਫਿਰ ਇਹਨਾਂ ਨੌਂ ਤਰੀਕ ਨੂੰ ਰਾਤ ਨੂੰ ਜਿਹੜਾ ਗੁਰਦੁਆਰੇ ਤੋਂ ਵੀ ਅਨਾਉਂਸਮੈਂਟ ਕੀਤੀ, ਦਸ ਤਰੀਕ ਨੂੰ ਸਵੇਰੇ ਫੇਰ ਕੀਤੀ। ਅਸੀਂ ਜਿਹੜਾ ਆਪਦਾ ਵੱਡਾ ਇਕੱਠ ਜਿਹੜਾ ਅਸੀਂ ਕੀਤਾ ਸੀ, ਤੇ ਪ੍ਰਸ਼ਾਸਨ ਜਿਹੜਾ ਉਹ ਉਦੋਂ ਨਹੀਂ ਪਹੁੰਚਿਆ, ਤੇ ਜਿਹੜਾ ਅੱਜ ਵੀ ਸਾਨੂੰ ਗੁਪਤੀ ਇਹ ਪਹੁੰਚਿਆ, ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ ਇਹਨਾਂ ਭੇਜਿਆ।
ਹੂੰ
ਤੇ ਉਹ ਸਾਨੂੰ ਸੀਆਈਡੀ ਦੀ ਅੰਦਰੋਂ ਇੰਟੈਲੀਜੈਂਸ ਦੀ ਕੋਈ ਖਬਰ ਮਿਲਣ ਕਰਕੇ ਜਿਹੜਾ ਅਸੀਂ ਇੱਥੇ ਗਾੜੀ ਇਕੱਠ ਕਰਕੇ ਤੇ ਪ੍ਰਸ਼ਾਸਨ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਏ ਹਾਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਬਹੁਤ ਡਟਵਾਂ ਵਿਰੋਧ ਕੀਤਾ।
ਕਿੰਨੀ ਕੁ ਜ਼ਮੀਨ ਹੈ ਜੀ, ਕਿੰਨੇ ਕੁ ਘਰ ਨੇ ਜੀ ਇੱਥੇ ਜਿਹੜੇ ਪਿੰਡ ਕਾਮਲ ਵਾਲੇ ਚ?
ਇਹ ਜ਼ਮੀਨ ਹੈਗੀ ਆ ਜੀ ਚੌਂਤੀ ਪੈਂਤੀ ਕਿੱਲੇ ਥਾਂ ਆ ਜੀ।
ਠੀਕ ਹੈ ਜੀ।
ਇਹਦੇ ਵਿੱਚ ਅੱਠ ਤੋਂ ਦਸ ਘਰ ਆ ਜੀ ਜਿਹੜੇ ਜ਼ਮੀਨ ਨੂੰ ਵਾਹ ਰਹੇ ਆ, ਤੇ ਬੂਝੇ ਝੱਲ ਬੂਟ ਪੁੱਟ ਕੇ ਤੇ ਇਹਨਾਂ ਨੇ ਜਿਹੜੀਆਂ ਉਹ ਆਬਾਦ ਕੀਤੀਆਂ ਸੀ ਜ਼ਮੀਨਾਂ।
ਠੀਕ ਹੈ। ਠੀਕ ਹੈ ਜੀ। ਵੀ ਰੋਜ਼ ਹੂੰ ਨਹੀਂ ਵੀ ਰੋਜ਼ਗਾਰ ਉਹਦੇ ਤੇ ਕੋਈ ਆਪਦਾ ਕਰ ਰਹੇ ਆ ਜੇ ਰੋਜੀ ਰੋਟੀ ਦਾ ਜੋ।
ਹਾਂਜੀ, ਆਪਦਾ ਖੇਤੀ ਕਰ ਰਹੇ ਆ ਆਪਦੀ ਜਿਵੇਂ।
ਹੂੰ ਕਹਿਣਾ ਕੀ ਚਾਹੁੰਦੇ ਹੋ?
ਕਹਿਣਾ ਇਹੋ ਚਾਹੁੰਦੇ ਆ ਵੀ ਸਰਕਾਰ ਇਹਨਾਂ ਨੂੰ ਜਿਹੜੇ ਆ ਹੱਕ ਇਹਨਾਂ ਨੂੰ ਮਿਲਣਾ ਚਾਹੀਦਾ ਵਾ, ਕਿਉਂਕਿ ਇਹਨਾਂ ਨੇ ਝੱਲ ਬੂਟ ਸੀਗੇ, ਇਹਨਾਂ ਪੁੱਟ ਕੇ ਆਪਦੀਆਂ ਆਬਾਦ ਕੀਤੀਆਂ ਹੋਈਆਂ ਵਾ।
ਹੂੰ ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।